ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਆ ਜਾਓ, ਚਲੋ।
ਦੁੱਖ ਦੀ ਗੱਲ ਹੈ।
ਉਹ ਨੀਚੇ ਕਰ ਯਾਰ ਇਹਨੂੰ ਦੋਨੋਂ।
ਜਿਹੜੇ ਲੋਕ ਪਟਿਆਲੇ ਨੂੰ ਸਮਝਦੇ ਆ, ਜਿਹੜੇ ਲੋਕ ਅਸੀਂ ਉਰੇ ਵਸਨੀਕ ਆ, ਰਹਿੰਦੇ ਆ, ਸਾਰੇ ਇਸ ਗੱਲ ਤੋਂ ਭਲੀ ਭਾਂਤੀ ਵਾਕਫ ਆ ਕਿ ਸਾਡਾ 261 ਸਾਲ ਪੁਰਾਣਾ ਸ਼ਹਿਰ, ਇਹਦੇ ਵਿੱਚ ਅੱਜ ਸਭ ਤੋਂ ਵੱਡੀ ਸਾਡੀ ਸਮੱਸਿਆ ਜਿਹੜੀ ਹੈਗੀ ਪਾਰਕਿੰਗ ਦੀ ਸਮੱਸਿਆ। ਉਸ ਦੇ ਵਾਸਤੇ ਜਿਹੜਾ ਸਾਡਾ ਮਾਸਟਰ ਪਲਾਨ 2012 ਦੇ ਵਿੱਚ ਬਣ ਕੇ ਤਿਆਰ ਹੋਇਆ, ਉਹਦੇ ਵਿੱਚ ਸਾਫ਼ ਦਰਜ ਕੀਤਾ ਗਿਆ ਕਿ ਪੰਜਾਬ ਦੀ ਸਰਕਾਰ ਦੀ ਕੋਈ ਵੀ ਪ੍ਰਾਪਰਟੀ ਜਿਹੜੀ ਹੋਏਗੀ, ਉਹ ਕੇਵਲ ਤੇ ਕੇਵਲ ਪਟਿਆਲੇ ਦੇ ਪਾਰਕ ਜਾਂ ਪਾਰਕਿੰਗ ਦੇ ਵਾਸਤੇ ਵਰਤੀ ਜਾ ਸਕਦੀ ਹੈ। ਜਿਹੜੀਆਂ ਇਹ ਵਾਲੀਆਂ ਸਰਕਾਰ ਦੀ ਜਾਇਦਾਦ ਹੈ, ਇਹ ਸਾਡੇ ਭਵਿੱਖ ਦੇ ਬੱਚਿਆਂ ਦਾ ਜਿਹੜਾ ਭਵਿੱਖ ਸਾਡਾ ਜੁੜਿਆ ਪਿਆ ਇਹਨਾਂ ਜ਼ਮੀਨਾਂ ਦੇ ਨਾਲ, ਇਹਨਾਂ ਜ਼ਮੀਨਾਂ ਨੂੰ ਕਦੇ ਵੇਚਿਆ ਨਹੀਂ ਜਾਏਗਾ। ਉਸ ਦੇ ਬਾਵਜੂਦ ਜਦੋਂ ਇਹ ਜਿਹੜਾ ਪਿਛਲੇ ਸਮੇਂ ਦੇ ਵਿੱਚ ਸਰਕਾਰ ਦੇ ਜਿਹੜੀਆਂ ਜ਼ਮੀਨਾਂ ਵੇਚੀਆਂ, ਉਹਦੇ ਤਹਿਤ ਫੁਹਾਰਾ ਚੌਂਕ ਦੇ ਨਾਲ ਜਿਹੜਾ ਸਾਡਾ ਚੀਫ ਇੰਜੀਨੀਅਰ ਦਾ ਆਫਿਸ ਹੈ, AIG ਆਪਣੇ ਰੇਲਵੇ ਬੈਠਦੇ ਆ, ਇਹ ਜਿਹੜੀ ਜ਼ਮੀਨ ਵੇਚੀ ਗਈ ਸੀਗੀ, ਉਹਦੀ ਵੀ ਵਾਪਸੀ ਜਿਹੜੀ ਸੀਗੀ ਕੀਤੀ ਗਈ, ਸਰਕਾਰ ਨੇ ਫੈਸਲਾ ਲਿੱਤਾ। ਇਸ ਦੇ ਨਾਲ ਜਿਹੜਾ ਇਹ ਇਲਾਕਾ ਜਿੱਥੇ ਅਸੀਂ ਖੜ੍ਹੇ ਹਾਂ, ਇਹ ਪਟਿਆਲੇ ਨੂੰ ਜੋੜਦਾ ਹੈ ਸਾਰੇ ਸਾਡੇ ਵਿੱਦਿਅਕ ਸਥਾਨਾਂ ਨਾਲ, ਚਾਹੇ ਉਹ ਸਾਡੀ ਲੜਕੀਆਂ ਦੇ ਕਾਲਜ ਹੈ, ਮੋਦੀ ਕਾਲਜ ਹੈ, ਮਹਿੰਦਰਾ ਕਾਲਜ ਹੈ, ਸਾਰੇ ਸ਼ਹਿਰ ਨੇ ਇਸ ਸੜਕ ਤੋਂ ਨਿਕਲ ਕੇ ਜਾਣਾ ਹੈ। ਉਰੇ ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਟਰੈਕਟਰ ਮਾਰਕੀਟ ਸੀਗੀ, ਉਹ ਉਰੇ ਸਥਾਪਿਤ ਸੀਗੀ। ਬੜੇ ਵੱਡੇ ਉਪਰਾਲੇ ਦੇ ਨਾਲ ਬੜੇ ਘੱਟ ਰੇਟ ਦੇ ਉੱਪਰ ਕੇਵਲ 1400 ਰੁਪਏ ਗਜ਼ ਜ਼ਮੀਨ ਦੇ ਕੇ, ਜਿਹੜੀ ਜ਼ਮੀਨ ਦੀ ਕੀਮਤ ਲੱਖ ਰੁਪਏ ਹੈ, ਉਰੇ ਤੋਂ ਟਰੈਕਟਰ ਮਾਰਕੀਟ ਨੂੰ ਸ਼ਿਫਟ ਕੀਤਾ ਗਿਆ। ਜਦੋਂ ਇਹ ਟਰੈਕਟਰ ਮਾਰਕੀਟ ਸ਼ਿਫਟ ਹੋ ਗਈ, ਉਸ ਤੋਂ ਬਾਅਦ ਇਹ ਸਾਰੀ ਜ਼ਮੀਨ, ਇਹ ਸਾਡੀਆਂ ਸੜਕਾਂ, ਪਾਰਕਿੰਗ ਦੇ ਕੰਮ, ਸਾਡੇ ਸ਼ਹਿਰ ਨੂੰ ਇੱਕ ਸਾਹ ਆਇਆ ਤੇ ਇਹ ਸ਼ਹਿਰ ਜਿਹੜਾ ਸੀਗਾ ਇਸ ਪਾਰਕਿੰਗ ਦੇ ਨਾਲ ਖੁੱਲ੍ਹਾ ਹੋਇਆ। ਉਰੇ ਤੋਂ ਸਾਡਾ ਸ਼ਹਿਰ ਦਾ ਜਿਹੜਾ ਰਸਤਾ ਸਾਫ਼ ਹੋਇਆ। ਉਰੇ ਜਿਹੜੀ ਇੱਕ ਮਲਟੀ ਸਟੋਰੀ ਪਾਰਕਿੰਗ ਪਾਸ ਕੀਤੀ ਗਈ, ਇਸ ਦੇ ਨਾਲ ਅੱਜ ਪਿਛਲੇ ਸਮੇਂ ਦੇ ਵਿੱਚ ਇਹਨੂੰ ਸੇਲ ਕਰ ਦਿੱਤਾ ਗਿਆ ਸੀਗਾ, ਪਰ ਉਹ ਸੇਲ ਨੂੰ ਰੋਕ ਲਿਆ ਗਿਆ। ਫਿਰ ਅਚਾਨਕ ਉਹ ਸੇਲ ਨੂੰ ਪਾਸ ਕਰਕੇ ਅੱਜ ਤੁਹਾਡੇ ਸਾਹਮਣੇ ਇਹਦੇ ਉੱਪਰ ਜਿਹੜੀ ਹੈ ਆਪਣਾ ਦੁਕਾਨਾਂ ਬਣਾਉਣ ਦਾ, ਸ਼ੋਰੂਮ ਬਣਾਉਣ ਦਾ ਕੰਮ ਜਾਰੀ ਹੈ। ਇਹਦੇ ਨਾਲ ਹੀ ਇੱਕ ਗੱਲ ਮੈਂ ਹੋਰ ਸਾਂਝੀ ਕਰਨਾ ਚਾਹੁੰਦਾ, ਜਿਹੜੀ ਸਾਡੀ ਅਫਸਰਸ਼ਾਹੀ ਦੀ ਕਾਰਨਾਮੇ ਕਹਿ ਸਕਦੇ ਆ, ਕਰਤੂਤ ਕਹਿ ਸਕਦੇ ਆ, ਕਿ ਉਹ ਸਾਹਮਣੇ ਇੱਕ ਮੱਛੀ ਪਾਲਣ ਵਿਭਾਗ ਦਾ ਦਫ਼ਤਰ ਖੋਲ੍ਹਿਆ ਜਾ ਰਿਹਾ, ਜਿਹੜੀ ਪਟਿਆਲੇ ਦੀ ਜਿਹੜੀ ਧਰੋਹਰ ਹੈ, ਜਿੱਥੇ ਪਾਰਕਿੰਗ ਬਣਨੀ ਚਾਹੀਦੀ ਹੈ। ਇਹ ਅਫਸਰਸ਼ਾਹੀ ਦੀ ਨਲਾਇਕੀ ਜੇ ਕਿਸੇ ਨੇ ਦੇਖਣੀ ਹੈ, ਜੇ ਕਿਸੇ ਨੇ ਸਮਝਣੀ ਹੈ, ਤਾਂ ਉਹ ਉਰੇ ਆ ਕੇ ਦੇਖ ਸਕਦਾ ਕਿ ਪਟਿਆਲੇ ਦੀ ਸਭ ਤੋਂ ਵੱਡੀ, ਜਿਹੜਾ ਪਟਿਆਲੇ ਦਾ ਹਾਰਟ ਹੈ, ਦਿਲ ਹੈ, ਉਸ ਜਗ੍ਹਾ ਦੇ ਉੱਪਰ ਦਫ਼ਤਰ ਕਿਹੜਾ ਖੋਲ੍ਹਿਆ ਜਾ ਰਿਹਾ ਹੈ? ਮੱਛੀ ਪਾਲਣ ਵਿਭਾਗ, ਜਿਹਦਾ ਪੰਜਾਬ ਦੇ ਵਿੱਚ ਨਾ ਤਾਂ ਕੋਈ ਸਮੁੰਦਰ ਹੈ, ਨਾ ਕੋਈ ਉਰੇ ਪਾਣੀ ਹੈ, ਨਾ ਉਰੇ ਕੋਈ ਨੇੜੇ ਤੇੜੇ ਮੱਛੀ ਹੈ, ਤੇ ਉਹਦਾ ਦਫ਼ਤਰ ਕਿੱਥੇ ਖੋਲ੍ਹਿਆ ਜਾ ਰਿਹਾ ਹੈ? ਆਹ ਸਾਹਮਣੇ ਤੁਹਾਡੇ ਜਿਹੜਾ ਹੈਗਾ ਬਣ ਕੇ ਤਿਆਰ ਕਰ ਦਿੱਤਾ ਗਿਆ। ਇਹ ਸਾਫ਼ ਜਿਹੜੀ ਕਲੀਅਰ ਕੱਟ ਜ਼ਿੰਮੇਵਾਰੀ ਜਿੱਥੇ ਰਾਜਨੀਤਿਕ ਚੁਣੇ ਪਏ ਲੋਕ ਨੁਮਾਇੰਦਿਆਂ ਦੀ ਬਣਦੀ ਹੈ, ਉਸ ਤੋਂ ਪਹਿਲਾਂ ਉਹਨਾਂ ਅਫਸਰਾਂ ਦੀ ਬਣਦੀ ਹੈ ਕਿ ਐਡੀ ਜਿਹੜੀ ਜ਼ਰੂਰੀ ਜਗ੍ਹਾ ਸੀਗੀ ਸ਼ਹਿਰ ਦੇ ਵਾਸਤੇ, ਐਡੀ ਇੰਪੋਰਟੈਂਟ ਜ਼ਮੀਨ ਸੀਗੀ, ਉਹਦੇ ਉੱਪਰ ਮੱਛੀ ਪਾਲਣ ਦਾ ਦਫ਼ਤਰ ਬਣਾਇਆ। ਕਿਹਨੇ ਬਣਾਇਆ, ਕਿਉਂ ਬਣਾਇਆ, ਕਿਹਨਾਂ ਕਾਰਨਾਂ ਕਰਕੇ ਬਣਿਆ? ਇਸ ਦੇ ਨਾਲ ਜਿਹੜੀ ਇਹ ਜ਼ਮੀਨ ਸਾਡੀ, ਜਿਹਦੇ ਨਾਲ ਮੈਂ ਇਹ ਸਮਝਦਾ ਕਿ ਪਟਿਆਲੇ ਦਾ ਵਪਾਰ, ਪਟਿਆਲੇ ਦੀ ਹੋਂਦ ਅੱਜ ਖਤਰੇ ਦੇ ਵਿੱਚ ਪੈ ਚੁੱਕੀ ਹੈ। ਜੇ ਅਸੀਂ ਅੱਜ ਇਹ ਉਰੇ ਜਿਹੜੇ ਸ਼ੋਰੂਮ ਬਣ ਜਾਂਦੇ ਆ, ਇਹਦੇ ਨਾਲ ਜਿਹੜਾ ਭੀੜ ਭੜੱਕਾ ਵਧੂਗਾ, ਕੰਜੈਸ਼ਨ ਵਧੂਗਾ, ਇਹਦੇ ਨਾਲ ਕੇਵਲ ਵਪਾਰ ਨਹੀਂ, ਸਾਡੇ ਰੋਜ਼ ਦੇ ਜੀਵਨ ਤੇ ਵੀ ਫਰਕ ਪੈਣਾ ਹੈ। ਰੋਜ਼ ਸੜਕ ਦੇ ਉੱਪਰ ਅੱਜ ਲੜਾਈਆਂ ਹੋ ਰਹੀਆਂ, ਕਤਲ ਹੋ ਰਹੇ ਇੱਕ ਦੂਜੇ ਦੇ ਪਾਰਕਿੰਗ ਨੂੰ ਖੜੀ ਕਰਨ ਵਾਸਤੇ। ਅਸੀਂ ਰੋਜ਼ ਦੇਖਦੇ ਹਾਂ ਰਾਤ ਦਿਨ, ਜੇ ਸਭ ਤੋਂ ਵੱਧ ਕੇਸ ਥਾਣੇ ਦੇ ਵਿੱਚ ਜਾਂਦੇ ਆ ਤਾਂ ਪਾਰਕਿੰਗ ਦੇ ਝਗੜੇ ਨੂੰ ਲੈ ਕੇ ਹੋ ਰਹੇ ਆ। ਤੇ ਦੂਜੇ ਪਾਸੇ ਜਿਹੜੀ ਸਾਡੀ ਅੱਜ ਉਰੇ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ, ਕੇਜਰੀਵਾਲ ਜੀ ਦੀ ਸਰਕਾਰ, ਜਿਹੜੇ 20-20, 50-50 ਹਜ਼ਾਰ ਕਰੋੜ ਰੁਪਏ ਕਮਾਉਣ ਦੇ ਵਾਅਦੇ ਕਰਨ ਵਾਲੀ ਸਰਕਾਰ, ਅੱਜ ਜਿਹੜੀ ਸਾਡੀ ਪਾਰਕਿੰਗ ਦੀ ਜ਼ਮੀਨ ਨੂੰ ਵੇਚ ਕੇ ਇਹ ਪਟਿਆਲੇ ਦੇ ਲੋਕਾਂ ਦੇ ਨਾਲ ਧੋਖਾ ਹੋ ਰਿਹਾ ਹੈ। ਇਹ ਪਟਿਆਲੇ ਦੇ ਲੋਕਾਂ ਦੇ ਨਾਲ ਨਹੀਂ, ਪਟਿਆਲੇ ਦੇ ਸਾਡੇ ਆਉਣ ਵਾਲੇ ਭਵਿੱਖ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਤੇ ਮੈਂ ਆਪ ਜੀ ਦੇ ਰਾਹੀਂ ਸਮੂਹ ਪਟਿਆਲਾ ਨਿਵਾਸੀਆਂ ਨੂੰ, ਸਮੂਹ ਪੰਜਾਬ ਵਾਸੀਆਂ ਨੂੰ, ਸਾਰੇ ਵਪਾਰਕ ਭਰਾਵਾਂ ਨੂੰ ਇੱਕ ਬੇਨਤੀ ਕਰਦਾ ਹਾਂ ਕਿ ਜੇ ਅਸੀਂ ਅੱਜ ਆਪਣੇ ਇਹ ਹੱਕ, ਇਕੱਲੇ ਸਾਡੇ ਵਪਾਰਕ ਨਹੀਂ ਕਿ ਇਕੱਲੇ ਸਾਡੇ ਵਪਾਰ ਦਾ ਫਾਇਦਾ ਹੋਊਗਾ, ਇਹ ਸਾਡੇ ਜੀਵਨ ਦੀ ਗੱਲ ਹੈ। ਅਸੀਂ ਲੋਕ ਇਸ ਸ਼ਹਿਰ ਦੇ ਵਸਨੀਕ ਹਾਂ, ਅਸੀਂ ਲੋਕ ਇਸ ਸ਼ਹਿਰ ਦੇ ਵਿੱਚ ਰਹਿੰਦੇ ਹਾਂ। ਜਦੋਂ ਕਿਸੇ ਨੂੰ ਕੋਈ ਦੁੱਖ ਸੁੱਖ, ਕਿਸੇ ਦੇ ਮਰਗਤ, ਕੋਈ ਹਾਰਟ ਅਟੈਕ, ਕਿਸੇ ਦਾ ਵਿਆਹ ਸ਼ਾਦੀ ਹੁੰਦਾ ਹੈ, ਤਾਂ ਸਾਨੂੰ ਪਤਾ ਅਸੀਂ ਕਿਵੇਂ ਆਪਣਾ ਰਸਤਾ ਲੈ ਕੇ ਘਰੋਂ ਨਿਕਲਦੇ ਹਾਂ ਤਾਂ ਕਿਵੇਂ, ਕਿਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਆਪਣਾ ਜੀਵਨ ਜੀਣਾ ਪੈ ਰਿਹਾ ਹੈ। ਤੇ ਇਹ ਜਿਹੜੇ ਪਟਿਆਲਾ ਸ਼ਹਿਰ ਦੇ ਵਸਨੀਕ, ਜਿਹੜੇ ਅੱਜ ਵਾਲਡ ਸਿਟੀ ਦੇ ਅੰਦਰ ਅਸੀਂ ਲੋਕ ਰਹਿ ਰਹੇ ਹਾਂ, ਕਦੇ ਇਹ ਸ਼ਹਿਰ ਜਿਹੜਾ ਦੁਨੀਆ ਦਾ ਨਮੂਨਾ ਸੀਗਾ, ਅੱਜ ਸਾਡਾ ਸ਼ਹਿਰ ਜਿਹੜਾ ਹੈਗਾ ਉਰੇ ਜੀਵਨ ਜੀਣਾ ਇੱਕ ਬਹੁਤ ਭਾਰੀ ਮੁਸ਼ਕਲ ਜਿਹੜੀ ਹੈਗੀ ਸਾਨੂੰ ਸਾਹਮਣੇ ਕਰਨਾ ਪੈਂਦਾ ਹੈ। ਸਾਡਾ ਜੀਣਾ ਤੇ ਮਰਨਾ ਔਖਾ ਹੋਇਆ ਪਿਆ ਹੈ। ਅੱਜ ਜਿਹੜੀ ਸਬਜ਼ੀ ਮੰਡੀ ਅਸੀਂ ਸ਼ਿਫਟ ਕੀਤੀ 20 ਕਰੋੜ ਰੁਪਏ ਦੀ ਲਾਗਤ ਦੇ ਨਾਲ, ਉਸ ਜ਼ਮੀਨ ਦੇ ਉੱਪਰ 800 ਰੇਹੜੀਆਂ ਸ਼ਿਫਟ ਕੀਤੀਆਂ, ਮਾਰਕੀਟ ਸ਼ਿਫਟ ਕੀਤੀ। ਇਸ ਤੋਂ ਪਹਿਲਾਂ ਜਿਹੜੀ ਸਨੌਰ ਰੋਡ ਤੇ ਸਬਜ਼ੀ ਮੰਡੀ ਬਣੀ, ਉਸ ਦੇ ਬਾਵਜੂਦ ਅੱਜ ਉਸ ਤੋਂ ਵੱਡੀ ਸਬਜ਼ੀ ਮੰਡੀ ਦੁਬਾਰਾ ਤੋਂ ਲੱਗਣ ਲੱਗ ਗਈ। ਤਾਂ ਮੈਂ ਇੱਕੋ ਅਪੀਲ ਕਰਦਾ ਹਾਂ ਗੌਰਮੈਂਟ ਨੂੰ ਕਿ ਆਪਣੇ ਅਜਿਹੇ ਜਿਹੜੇ ਗੈਰ ਲੋਕਤੰਤਰਿਕ ਤੇ ਪਟਿਆਲੇ ਦੀ ਜ਼ਰੂਰਤ ਹੈ, ਉਹਨੂੰ ਸਮਝਦੇ ਹੋਏ ਪਟਿਆਲੇ ਦੇ ਲੋਕਾਂ ਤੇ ਰਹਿਮ ਕਰਨ। ਇਸ ਚੀਜ਼ ਦੀ ਮੈਂ ਉਹਨਾਂ ਨੂੰ ਅਪੀਲ ਵੀ ਕਰਦਾ ਹਾਂ। ਇਹ ਜਿਹੜੇ ਗੈਰ ਲੋਕਤੰਤਰਿਕ ਫੈਸਲੇ, ਲੋਕਾਂ ਦੇ ਹੱਕ ਦੇ ਵਿੱਚ ਜਿਹੜੀਆਂ ਗੱਲਾਂ ਕਰਨੀਆਂ ਚਾਹੀਦੀਆਂ ਸੀ, ਉਹਦੇ ਉਲਟ ਕਰਨਗੇ ਤਾਂ ਪੂਰੀ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰੇਗੀ ਕਰੇਗੀ। ਸਾਡਾ ਫਰਜ਼ ਬਣਦਾ ਹੈ। ਉਸ ਦੇ ਨਾਲ ਮੈਂ ਪਟਿਆਲੇ ਦੇ ਸਾਰੇ ਰਾਜਨੀਤਿਕ ਪਾਰਟੀਆਂ ਨੂੰ, ਸਾਰੇ ਵਪਾਰਕ ਜਿਹੜੇ ਲੋਕ, ਸਾਡੇ ਵਪਾਰਕ ਸੰਸਥਾਨ, ਵਪਾਰਕ ਸਾਡੀਆਂ ਜਥੇਬੰਦੀਆਂ, ਜਿਹੜੀਆਂ ਸਾਡੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ, ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਇੱਕ ਮੁੱਠ ਹੋ ਕੇ ਪਟਿਆਲੇ ਦੀ ਹੋਂਦ ਦੇ ਵਾਸਤੇ, ਪਟਿਆਲੇ ਦੇ ਭਵਿੱਖ ਦੇ ਵਾਸਤੇ, ਪਟਿਆਲੇ ਦੇ ਸਾਡੇ ਇਕੱਲੇ ਅਸੀਂ ਆਪਣੀ ਦੁਕਾਨਾਂ, ਮਕਾਨ ਬਣਾ ਕੇ ਨਹੀਂ ਜੀ ਸਕਦੇ। ਸਾਨੂੰ ਖੁੱਲੀਆਂ ਸੜਕਾਂ, ਸਾਨੂੰ ਪਾਰਕਿੰਗ ਇਹ ਇਸ ਦੇ ਨਾਲ ਚਾਹੀਦਾ ਹੈ ਤੇ ਇਹਦੇ ਵਾਸਤੇ ਅਸੀਂ ਇਕਮੁੱਠ ਹੋਈਏ ਤੇ ਇਹ ਜਿਹੜੀ ਲੜਾਈ ਹੈ, ਇਹ ਜਿਹੜਾ ਸੰਘਰਸ਼ ਹੈ, ਇਹਨੂੰ ਅਸੀਂ ਲੈ ਕੇ ਚੱਲੀਏ। ਜੇ ਅਸੀਂ ਅੱਜ ਇਸ ਗੱਲ ਦੇ ਉੱਪਰ ਚੁੱਪ ਰਹੇ ਤਾਂ ਆਉਣ ਵਾਲਾ ਭਵਿੱਖ ਜਿਹੜਾ ਸਾਡਾ ਪਟਿਆਲਾ ਸ਼ਹਿਰ ਦੇ ਅੰਦਰ ਜਿਹੜੇ ਲੋਕ ਰਹਿ ਰਹੇ, ਮੈਂ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਕਹਾਂਗਾ, ਬਾਕੀਆਂ ਦਾ ਫੇਰ ਗੁਜ਼ਾਰਾ ਹੋ ਜੂ।
ਫਿਰ ਸਾਹਿਬ, ਇਹ ਥਾਂ ਜਿਹੜੀ ਹੈ, ਇਹ ਕਿਸੇ ਵਿਭਾਗ ਦੀ ਹੈ ਜੀ?
ਵਿਭਾਗ ਜੀ ਇੱਕ ਹੈ, ਜਿਸ ਦਿਨ ਦੇਸ਼ 15 ਅਗਸਤ 1947 ਨੂੰ ਆਜ਼ਾਦ ਹੋਇਆ ਸੀਗਾ, ਉਹ ਲੋਕਾਂ ਦੇ ਸਿਰਫ ਅਫਸਰਾਂ ਦੀ ਚਲਾਕੀ ਹੈ, ਲੋਕਾਂ ਨੂੰ ਬੇਵਕੂਫ ਬਣਾਉਣਾ ਹੈ। ਜਦੋਂ ਸਾਡਾ ਦੇਸ਼ ਆਜ਼ਾਦ ਹੋ ਕੇ ਅੰਗਰੇਜ਼ਾਂ ਨੇ ਸਾਨੂੰ ਦਿੱਤਾ ਸੀ, ਲੋਕਾਂ ਦੇ ਹਿੱਤ ਵਾਸਤੇ ਦਿੱਤਾ ਸੀਗਾ, ਉਹਨਾਂ ਨੇ ਕਿਸੇ ਵਿਭਾਗ ਨੂੰ ਨਹੀਂ ਦਿੱਤਾ ਸੀਗਾ। ਪਰ ਫੇਰ ਵੀ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸਦਾ, ਸਰਕਾਰ ਜਦੋਂ ਕੰਮ ਕਰਦੀ ਹੈ, ਉਹ ਕਿਸੇ ਵੀ ਵਿਭਾਗ ਦੇ ਨਾਲ, ਕਿਸੇ ਵੀ ਸਰਕਾਰ ਚਾਹੇ ਕਿਸੇ ਦੀ ਹੋਵੇ, ਕੋਈ ਵੀ ਡਿਪਾਰਟਮੈਂਟ ਹੋਵੇ, ਉਹਦੀ ਜ਼ਮੀਨ ਨੂੰ ਲੋਕਾਂ ਦੇ ਹਿੱਤ 'ਚ ਵਰਤ ਸਕਦੀ ਹੈ। ਇਹ ਜਿਹੜਾ ਡਿਪਾਰਟਮੈਂਟ, ਜਿਹੜੀ ਇਹ ਪ੍ਰਾਪਰਟੀ ਜਿਹੜੀ ਹੈ, ਅੱਜ ਇੰਪਰੂਵਮੈਂਟ ਟਰਸਟ ਦੇ ਨਾਮ ਤੇ ਸੀਗੀ, ਇੰਪਰੂਵਮੈਂਟ ਟਰਸਟ ਨੇ ਇਸ ਨੂੰ ਸੇਲ ਕੀਤੀ। ਇਹ ਸਾਰੇ ਚੱਕਰ ਜਿਹੜੇ ਹੈਗੇ ਨਾ ਕੰਮ ਕਰਨ ਵਾਸਤੇ ਬਣਾਏ ਜਾਂਦੇ ਆ ਕਿ ਜੀ ਇਹ ਫਲਾਣੇ ਡਿਪਾਰਟਮੈਂਟ ਦੀ ਜਗ੍ਹਾ ਹੈ।
ਇਸ ਦੇ ਵਿੱਚ ਜ਼ਿੰਮੇਵਾਰੀ ਕਿਹਦੀ ਮੰਨਦੇ ਹੋ ਜੀ? ਕਿਉਂਕਿ ਵਿਧਾਇਕ ਸਾਹਿਬ ਵੀ ਹੈਗੇ ਨੇ ਜੀ, ਮੌਜੂਦਾ ਸਰਕਾਰ ਹੈ, ਮੌਜੂਦਾ ਵਿਧਾਇਕ ਨੇ ਉਹ ਸਰਕਾਰ
ਜ਼ਿੰਮੇਵਾਰੀ ਸਾਰਿਆਂ ਦੀ ਬਣਦੀ ਹੈ ਜੀ। ਟੋਟਲ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਮੈਂ ਜੇ ਸਮਝਦਾ ਤਾਂ ਉਰੇ ਦੀ ਅਫਸਰਸ਼ਾਹੀ, ਜਿਹੜੀ ਸਾਡੀ ਪੰਜਾਬ ਦੀ ਅਫਸਰਸ਼ਾਹੀ ਦਾ ਮਾੜਾ ਹਾਲ ਹੈ, ਐਡਾ ਮਾੜਾ ਹਾਲ ਪੂਰੇ ਹਿੰਦੁਸਤਾਨ ਦੇ 29 ਸਟੇਟਾਂ 'ਚ ਕਿਤੇ ਨਹੀਂ ਹੈ ਕਿ ਜੇ ਕਿਤੇ ਕੋਈ ਸਰਕਾਰ ਜਾਗਦੀ ਹੋਵੇ, ਕੋਈ ਸਰਕਾਰ ਜ਼ਿੰਮੇਵਾਰ ਹੋਵੇ, ਇਹ ਸਾਰਾ ਕੁਝ ਜੋ ਅਸੀਂ ਅੱਜ ਇਹ ਗੱਲਾਂ ਕਰਦੇ ਹਾਂ, ਸਮੇਂ-ਸਮੇਂ ਦੇ ਉੱਪਰ ਰਿਕਾਰਡ ਦੇ ਉੱਪਰ ਲੈ ਕੇ ਆਂਦਾ ਹੈ।
ਗੱਲਾਂ ਹੁੰਦੀਆਂ ਰਹੀਆਂ। ਇਸ ਤੋਂ ਪਹਿਲਾਂ ਵੀ ਇਹਨਾਂ ਦੇ ਉੱਪਰ ਜਿਹੜਾ ਐਕਸ਼ਨ ਹੁੰਦਾ ਹੈ, ਸਿਰਫ ਉਹਨਾਂ ਦਾ ਇੱਕ ਹੁੰਦਾ ਹੈ ਕਿ ਆਪਣਾ ਸਮਾਂ ਕੱਢਣਾ ਤੇ ਆਪਣੀ ਐਸ਼ ਕਰਨੀ। ਤੇ ਅੱਜ ਅਸੀਂ ਜਿਹੜਾ ਹੈਗਾ ਉਹਨਾਂ ਦੀ ਨਲਾਇਕੀ ਜਿਹੜੀ ਹੈਗੀ ਉਹ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਭੁਗਤਿਆ। ਇਹਦੇ ਵਿੱਚ ਮੈਂ ਆਪਣੀ ਵੀ ਜ਼ਿੰਮੇਵਾਰੀ ਸਮਝਦਾ ਕਿ ਸਾਡੇ ਸਮੇਂ ਵੀ ਇਹੀ ਅਫਸਰਸ਼ਾਹੀ ਨੇ ਜਿਹੜਾ ਸਾਡਾ ਜਲੂਸ ਕੱਢਿਆ ਸੀਗਾ ਤੇ ਅੱਜ ਇਹੀ ਅਫਸਰਸ਼ਾਹੀ ਜਿਹੜੀ ਫੇਰ ਦੁਬਾਰਾ ਤੋਂ ਹਾਵੀ ਹੋ ਕੇ ਇਹ ਜਿਹੜੇ ਗੈਰ ਜ਼ਿੰਮੇਵਾਰੀ ਵਾਲੇ ਜਿਹੜੇ ਕੰਮ
ਤੁਸੀਂ ਕੀ ਮੰਨਦੇ ਹੋ ਕਿ ਕਿਸੇ ਨੂੰ ਕੋਈ ਵਿਸ਼ੇਸ਼ ਬੰਦਾ ਹੈਗਾ ਜਿਸ ਨੂੰ ਇਹ ਲਾਭ ਪਹੁੰਚਾਇਆ ਜਾ ਰਿਹਾ ਹੈਗਾ ਸ਼ੋਰੂਮ ਕੱਟ ਕੇ, ਕਿਉਂਕਿ ਮੇਨ ਰੋਡ ਤੇ ਜਗ੍ਹਾ ਹੈਗੀ ਹੈ ਇਹ, ਕੋਈ ਮੇਨ ਵਿਸ਼ੇਸ਼ ਲੋਕ ਨੇ ਜਿਨ੍ਹਾਂ ਨੂੰ ਇਹ ਵੇਚਿਆ ਜਾ ਰਿਹਾ ਹੈਗਾ ਜਾਂ ਇਸ ਦੀ ਬੋਲੀ ਬੋਲੀ ਲਾਈ ਜਾ ਰਹੀ ਹੈਗੀ ਹੈ?
ਦੇਖੋ ਜੀ, ਮੈਂ ਬਾਰ-ਬਾਰ ਜਿਵੇਂ ਇਸ ਤੋਂ ਪਹਿਲਾਂ ਵੀ ਸਾਡੇ ਪ੍ਰੈਸ ਦੇ ਸਾਥੀ ਅਨੁਰਾਗ ਜੀ ਨੇ ਗੱਲ ਕੀਤੀ ਸੀਗੀ, ਜਿਹੜੇ ਇਹ ਗੱਲਾਂ ਜਾਂ ਸ਼ਬਦ ਹੁੰਦੇ ਆ ਇਹਨਾਂ ਦਾ ਮਤਲਬ ਉਦੋਂ ਤੱਕ ਹੁੰਦਾ ਜਦ ਤੱਕ ਉਹ ਕਿਸੇ ਨੂੰ ਨਿੱਜੀ ਕੰਮ ਹੋਵੇ। ਇਹ ਅੱਜ ਇਸ ਸ਼ਹਿਰ ਦੀ ਗੱਲ ਹੈ। ਇਹ ਕਿਸੇ ਨੂੰ ਜੇ ਕਿਸੇ ਨੇ ਫੈਸਲਾ ਕਿਸੇ ਨੂੰ ਲਾਭ ਦੇਣਾ ਹੈ ਜਾਂ ਲਾਭ ਲੈਣਾ ਹੈ, ਇਹ ਬਹੁਤ ਜਿਹੜਾ ਹੈਗਾ ਛੋਟੀਆਂ ਗੱਲਾਂ ਰਹਿ ਗਈਆਂ। ਅੱਜ ਮੁੱਦਾ ਸਾਡਾ ਸ਼ਹਿਰ ਦਾ ਹੈ। ਅੱਜ ਸਾਡੇ ਸ਼ਹਿਰ ਦੇ ਜਿਹੜੇ ਅਸੀਂ 1.5 ਲੱਖ ਲੋਕ ਅਸੀਂ ਇਸ ਵਾਲ ਸਿਟੀ 'ਚ ਰਹਿੰਦੇ ਹਾਂ, ਜਿਹੜੇ ਅਸੀਂ ਲੋਕ ਨਰਕ ਦਾ ਜੀਵਨ ਜੀ ਰਹੇ ਹਾਂ, ਸੀਵਰ ਪਾਣੀ ਮਿਕਸ, ਪਾਰਕਿੰਗ ਵਾਸਤੇ ਜਗ੍ਹਾ ਨਹੀਂ, ਬੱਚਿਆਂ ਨੂੰ ਖੇਡਣ ਵਾਸਤੇ ਕੋਈ ਪਲੇਗਰਾਊਂਡ ਨਹੀਂ ਸੀਗਾ। ਮੈਨੂੰ ਇੰਨਾ ਕੁ ਪਰਮਾਤਮਾ ਨੇ ਮੌਕਾ ਦਿੱਤਾ ਕਿ ਅਸੀਂ ਉਸ ਸਮੇਂ ਜਿਹੜੇ ਜ਼ਰੂਰੀ ਕੰਮ ਸੀਗੇ ਉਹ ਕਰ ਸਕੇ। ਪਰ ਅੱਜ ਜੋ ਇਹ ਫੈਸਲਾ ਹੋਇਆ ਤਾਂ ਮੈਂ ਇੱਕੋ ਗੱਲ ਕਹਾਂਗਾ ਕਿ ਅੱਜ ਸਿਰਫ ਇੱਕ ਮੁੱਦਾ ਹੈ ਕਿ ਜਿਹੜੀ ਸਰਕਾਰ ਬਣੀ ਹੈ ਉਹ ਜੇ ਕਿਸੇ ਨੂੰ ਫਾਇਦਾ ਲਾਭ ਦਿੱਤਾ ਤਾਂ ਉਹਦੀ ਵੀ ਜਿਹੜੀ ਇਨਵੈਸਟੀਗੇਸ਼ਨ ਇਹਨਾਂ ਨੂੰ ਕਰਨੀ ਚਾਹੀਦੀ ਹੈ। ਪਰ ਉਹਦੇ ਨਾਲ ਇਹ ਗੱਲਾਂ ਕਾਗਜ਼ਾਂ ਦੇ ਵਿੱਚ ਜਾਂ ਕੋਰਟ ਕਚਹਿਰੀ ਦਾ ਮਸਲਾ ਨਹੀਂ ਹੈ। ਇਹ ਕੋਰਟ ਕਚਹਿਰੀ, ਇਹ ਕਿਸੇ ਨੂੰ ਲਾਭ ਦੇਣਾ, ਇਸ ਤੋਂ ਉੱਪਰ ਅੱਜ ਪਟਿਆਲੇ ਦੇ ਵਾਸਤੇ ਇੱਕ ਜੀਵਨ ਤੇ ਮਰਨ ਦੀ ਗੱਲ ਹੈ ਤੇ ਇਸ ਦੇ ਉੱਪਰ ਸਾਰੇ ਪਟਿਆਲਵੀਆਂ ਨੂੰ ਇੱਕ ਹੋ ਕੇ, ਮੈਂ ਨਹੀਂ ਕਹਿੰਦਾ ਕਿ ਇੱਕ ਪਾਰਟੀ ਜਾਂ ਇੱਕ ਕੋਈ ਸੰਸਥਾ ਜਾਂ ਇੱਕ ਵਪਾਰ, ਇਹ ਸਾਰੇ ਸ਼ਹਿਰੀਆਂ ਦਾ ਹੋਣਾ ਚਾਹੀਦਾ ਤੇ ਇਹਦਾ ਜਿਹੜਾ ਵਿਰੋਧ ਹੈ ਹਰੇਕ ਸ਼ਹਿਰੀ ਨੂੰ ਕਰਨਾ ਚਾਹੀਦਾ।
ਤੁਸੀਂ ਕੀ ਜਾਣਕਾਰੀ ਤੁਹਾਡੇ ਕੋਲ ਕੀ ਹੈਗੀ ਹੈ, ਕਿੰਨੇ ਕੁ ਸ਼ੋਰੂਮ ਕੱਟੇ ਜਾ ਰਹੇ ਨੇ ਇਸ ਥਾਂ ਦੇ ਉੱਪਰ, ਕੀ ਜਾਣਕਾਰੀ ਕੀ ਹੈ ਤੁਹਾਨੂੰ?
ਜਾਣਕਾਰੀ ਇਹ ਹੈ ਜੀ ਕਿ ਇਹ ਜ਼ਮੀਨ ਜਿਹੜੀ ਰਿਜ਼ਰਵ ਸੀਗੀ ਜਿਹੜੀ ਪਾਰਕਿੰਗ ਵਾਸਤੇ, ਇਹਦੇ ਵਾਸਤੇ ਨਕਸ਼ਾ ਵੀ ਪਿਛਲੇ ਸਮੇਂ ਦੇ ਵਿੱਚ ਬਣਿਆ, ਇਹਦੀ ਮਲਟੀ ਸਟੋਰੀ ਪਾਰਕਿੰਗ ਦਾ ਬਣਿਆ, ਉਹਦੇ ਵਿੱਚ ਕੁਝ ਦੁਕਾਨਾਂ ਵੀ ਉੱਪਰ ਬਣਾਈਆਂ ਗਈਆਂ ਤੇ ਉਹ ਜਿਹੜਾ ਸੀਗਾ ਇੱਕ ਕੰਪੀਟੀਸ਼ਨ ਵੀ ਕੀਤਾ ਗਿਆ ਸੀਗਾ, ਉਹਦੇ ਵਿੱਚ ਦਿੱਲੀ ਦੀ ਕਿਸੇ ਪਾਰਟੀ ਦਾ ਨਕਸ਼ਾ ਪਾਸ ਵੀ ਹੋਇਆ ਸੀ। ਬਟ ਉਹਦਾ ਮੇਨ ਮਕਸਦ ਸਿਰਫ ਪਾਰਕਿੰਗ ਸੀਗਾ, ਪਾਰਕਿੰਗ ਨੂੰ ਵੱਡਾ ਕਰਨਾ। ਤੇ ਅੱਜ ਜਦੋਂ ਇਹ ਵਾਲੀ ਗੱਲ ਸਾਹਮਣੇ ਆਈ ਕਿ ਇਹਨੂੰ ਕੱਟ ਕੇ ਵੇਚ ਦਿਓ, ਪਾਰਕਿੰਗ ਬਣਾ ਦਿਓ, ਤੇ ਸਭ ਤੋਂ ਵੱਡੀ ਯਾਰ ਮੈਂ ਕਹਿੰਦਾ ਕਿ ਦੁਨੀਆ ਦੀ ਕੋਈ ਨਲਾਇਕੀ ਨਹੀਂ ਐਡੀ ਹੋ ਸਕਦੀ, ਐਡੀ ਕੋਈ ਸਰਕਾਰ ਕਦੇ ਨਿਕੰਮੀ ਨਹੀਂ ਹੋ ਸਕਦੀ, ਐਡੀ ਅਫਸਰਸ਼ਾਹੀ ਕਦੇ ਨਿਕੰਮੀ ਨਹੀਂ ਹੋ ਸਕਦੀ ਜਿਹੜੀ ਯਾਰ ਪਟਿਆਲੇ ਦੇ ਚਾਂਦਨੀ ਚੌਂਕ ਦੇ ਵਿੱਚ ਦਫ਼ਤਰ ਬਣਾਵੇ ਤੇ ਕਿਹੜਾ ਬਣਾਵੇ, ਮੱਛੀ ਪਾਲਣ ਵਿਭਾਗ। ਤੇ ਮੈਨੂੰ ਇਸ ਗੱਲ ਦਾ ਰੋਣਾ ਵੀ ਆ ਰਿਹਾ ਅੰਦਰੋਂ, ਜਿਹੜਾ ਹੈਗਾ ਦਿਲ ਪੂਰੀ ਤਰ੍ਹਾਂ ਜਿਹੜਾ ਹੈਗਾ ਦੁਖੀ ਹੈ ਕਿ ਇਹ ਜਿਹੜੀਆਂ ਕਰਤੂਤਾਂ ਸਾਡੇ ਪਟਿਆਲੇ 'ਚ ਹੋ ਰਹੀਆਂ, ਮੈਂ ਦਾਅਵੇ ਨਾਲ ਕਹਿੰਦਾ ਜੇ ਕਿਸੇ ਹੋਰ ਸ਼ਹਿਰ ਦੇ ਵਿੱਚ ਹੁੰਦੀਆਂ, ਲੋਕੀ ਕਿਸੇ ਨੂੰ ਲੰਘਣ ਨਾ ਦਿੰਦੇ। ਵੀ ਇਹ ਜ਼ਮੀਨ ਕਦੇ ਵੇਚੀ ਨਹੀਂ ਜਾ ਸਕਦੀ। ਇਸ ਤੋਂ ਪਹਿਲਾਂ ਜਾਂ ਤਾਂ ਇਸ ਪਟਿਆਲੇ ਨੂੰ ਕਿਤੇ ਚੰਡੀਗੜ੍ਹ ਸ਼ਿਫਟ ਕਰ ਦਿਓ ਸਾਨੂੰ ਸਾਰੇ ਲੋਕਾਂ ਨੂੰ, ਜਿਹੜੇ ਅਸੀਂ ਸ਼ਹਿਰ ਦੇ ਲੋਕ ਰਹਿੰਦੇ ਆ, ਸਾਨੂੰ ਪਟਿਆਲਾ ਛਡਾ ਦਿਓ, ਫਿਰ ਜਿਹੜੇ ਮਰਜ਼ੀ ਭਾਅ ਵੇਚ ਲੈਣਾ, ਪਰ ਜੇ ਸਾਨੂੰ ਉਰੇ ਜੀਵਨ ਦੇਣਾ ਹੈ ਤਾਂ ਸਾਡੀ ਜ਼ਮੀਨ ਦੀ ਕੀਮਤ ਨਹੀਂ ਹੋ ਸਕਦੀ।
ਮੇਅਰ ਸਾਹਿਬ, ਲਾਸਟ ਸਵਾਲ ਹੈ ਕਿ ਮੌਜੂਦਾ ਸਰਕਾਰ ਦਾ ਕਹਿਣਾ ਹੈ ਕਿ ਜਿਹੜੇ ਇਹ ਸਰਕਾਰਾਂ ਲੋਕਾਂ ਦੇ ਹਿੱਤ ਵਾਸਤੇ ਕੀਤੀ ਗਈ ਹੈ, ਜਗ੍ਹਾ ਵੇਚੀ ਗਈ ਹੈ। ਤੁਹਾਡਾ ਜੇ ਸਰਕਾਰ ਸੀ ਤਾਂ ਉਹਦੇ ਵੀ ਸੜਕਾਂ ਵੇਚੀਆਂ ਗਈਆਂ, ਤੁਹਾਡੇ ਵੱਲੋਂ ਵੀ ਕੀਤਾ ਗਿਆ, ਉਦੋਂ ਨਹੀਂ ਇਤਰਾਜ਼ ਦਿਖਾਇਆ ਤੁਸੀਂ?
ਵੀਰ ਜੀ, ਇੱਕ ਲਿਆ ਦਿਓ, ਮੈਂ ਉਰੇ ਖੜਾ, 20-25 ਸਾਲ ਤੁਹਾਡੇ ਕੋਲ ਖੜਾ, ਸ਼ਹਿਰ ਦੇ ਵਿੱਚ ਘਰ ਵੀ ਮੇਰਾ ਸਾਹਮਣੇ ਹੈ। ਜਦੋਂ ਵੀ ਆਉਂਗੇ ਨਾਲ ਕੌਫੀ ਪਿਲਾਵਾਂਗਾ, ਨਾਲ ਤੁਹਾਡੇ ਨਾਲ ਗੱਲ ਕਰਾਂਗੇ। ਠੀਕ ਹੈ ਜੀ। ਤੇ।